ਚਾਰ ਪੰਜ ਬੰਦਿਆਂ ਕਰਕੇ ਪੂਰੀ ਕੌਮ ਨੂੰ ਬੁਰਾ ਨਹੀਂ ਕਹਿ ਸਕਦੇ।
ਬਿਲਕੁਲ, ਬਿਲਕੁਲ।
ਅ, ਜੇ ਅਸੀਂ ਗੱਲ ਕਰਦੇ ਹਾਂ ਵਜ਼ੀਰ ਖਾਨ ਦੀ, ਜੇ ਅਗਲੀ ਗੱਲ ਕਰਦੇ ਹਾਂ ਜ਼ਕਰੀਆ ਖਾਨ ਦੀ, ਜੇ ਅਸੀਂ ਗੱਲ ਕਰਦੇ ਹਾਂ ਮੱਸਾ ਰੰਗੜ ਦੀ, ਹੈ ਨਾ, ਤੇ ਇਹ ਚਾਰ ਪੰਜ ਨੇ ਜਿਹੜੇ ਪੈਂਹਠ ਸੱਤਰ ਗੁਰੂ ਨਾਨਕ ਸਾਹਿਬ ਤੋਂ ਜਿੱਥੋਂ ਸਿੱਖੀ ਸ਼ੁਰੂ ਹੁੰਦੀ ਹੈ।
ਹਾਂ। ਹੂੰ।
ਸੰਤਾਲੀ ਤੋਂ ਬਾਅਦ ਇੱਥੇ ਜਿਹੜਾ ਪੰਜਾਬ ਦਾ ਹਾਕਮ ਹੈ, ਮੁੱਖ ਮੰਤਰੀ ਹੈ, ਉਹ ਹਮੇਸ਼ਾ ਸਿੱਖ ਕੌਮ ਜਾਂ ਸਿੱਖ ਧਰਮ ਨਾਲ ਸੰਬੰਧਿਤ ਹੀ ਬਣਦਾ ਰਿਹਾ।
ਹੂੰ। ਹਾਂ।
ਤੇ ਪੰਜਾਬ ਸੰਤਾਲੀ ਤੋਂ ਬਾਅਦ ਕਿੰਨੇ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋਈਆਂ ਨੇ, ਕਿੰਨੀ ਵਾਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ।
ਹਾਂ। ਹਾਂ।
ਹਾਕਮ ਸਿੱਖ, ਪੁਲਿਸ ਸਿੱਖਾਂ ਦੀ, ਸੂਬਾ ਸਿੱਖਾਂ ਦਾ, ਤੇ ਫਿਰ ਹੁਣ ਖਾਲਸੇ ਨੂੰ ਜ਼ਾਲਮ ਕਹਾਂਗੇ ਅਸੀਂ, ਸਿੱਖਾਂ ਨੂੰ ਜ਼ਾਲਮ ਕਹਾਂਗੇ?
ਹੂੰ। ਹੂੰ।
ਜਦੋਂ ਇਹ ਨਹੀਂ ਕਹਿ ਸਕਦੇ ਤਾਂ ਫਿਰ ਕਿਸੇ ਮੁਗਲ ਹਾਕਮ ਵੱਲੋਂ ਕੀ- ਕੀਤੀ ਵਧੀਕੀ ਕਰਕੇ ਇਸਲਾਮ ਤੇ ਮੁਸਲਮਾਨਾਂ ਨੂੰ ਜ਼ਾਲਮ ਕਿਵੇਂ ਕਿਹਾ ਜਾ ਸਕਦਾ ਹੈ?
ਹੂੰ। ਹੂੰ।
ਕਿਹੜਾ ਨਿਆਂ ਹੈ? ਇਹ ਕਿਹੜਾ ਧਰਮ ਹੈ?
ਹੂੰ।
ਜਿਸ ਦਾ ਦੋਸ਼ ਹੋਵੇ ਉਸ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਅ, ਇੱਕ ਦੇ ਕੀਤੇ ਜੁਰਮ 'ਚ ਕਿਸੇ ਇੱਕ ਦੇ ਕੀਤੇ ਦੋਸ਼ ਦੂਜੇ ਨੂੰ ਫੜਨਾ ਕੋਈ ਯੋਗ ਤੇ ਚੰਗੀ ਗੱਲ ਨਹੀਂ ਹੈ।
ਬਿਲਕੁਲ। ਬਿਲਕੁਲ।
ਜਿਸ ਦਾ ਦੋਸ਼ ਹੋਵੇ ਉਸੇ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਕਰੇ ਕੋਈ ਭਰੇ ਕੋਈ, ਇਹ ਗੱਲ ਨਿਆਂਪੂਰਵਕ ਨਹੀਂ ਕਹੀ ਜਾ ਸਕਦੀ।
ਹੂੰ। ਹੂੰ। ਹੂੰ, ਤੇ ਤੇ ਲੱਗਦਾ ਕਿ ਧੱਬਾ ਲੱਗ ਗਏ ਨੇ ਤਾਂ ਔਰੰਗਜ਼ੇਬ ਜਾਂ ਫਿਰ ਜਿਸ ਤਰ੍ਹਾਂ ਸੂਬਾ ਸਰਹੰਦ, ਕਿਉਂਕਿ ਮੁਸਲਮ ਕੌਮ ਨੂੰ ਉਦੋਂ ਤੋਂ ਹੀ ਮਤਲਬ ਕਿ ਗਲਤ ਤਰੀਕੇ ਨਾਲ ਦੇਖਣਾ ਸ਼ੁਰੂ ਕਰ ਗਿਆ ਲੋਕਾਂ ਨੇ।
ਨਹੀਂ, ਹਾਂ, ਮੈਂ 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 ਦੇਖਣਾ, ਦੇਖੋ ਉਹ ਤਾਂ ਇਤਿਹਾਸ ਹੈ ਨਾ, ਦੱਸਿਆ ਨਾ ਅਸੀਂ, ਮੈਂ ਦੱਸਿਆ ਵੀ ਅ, ਚਾਰ ਪੰਜ ਬੰਦਿਆਂ ਕਰਕੇ ਪੂਰੀ ਕੌਮ ਨੂੰ ਬੁਰਾ ਨਹੀਂ ਕਹਿ ਸਕਦੇ।
ਹੂੰ। ਬਿਲਕੁਲ, ਬਿਲਕੁਲ।
ਅ, ਜੇ ਅਸੀਂ ਗੱਲ ਕਰਦੇ ਹਾਂ ਵਜ਼ੀਰ ਖਾਨ ਦੀ, ਜੇ ਅਗਲੀ ਗੱਲ ਕਰਦੇ ਹਾਂ ਜ਼ਕਰੀਆ ਖਾਨ ਦੀ, ਜੇ ਅਸੀਂ ਗੱਲ ਕਰਦੇ ਹਾਂ ਮੱਸਾ ਰੰਗੜ ਦੀ, ਹੈ ਨਾ, ਤੇ ਇਹ ਚਾਰ ਪੰਜ ਨੇ ਜਿਹੜੇ ਪੈਂਹਠ ਸੱਤਰ ਗੁਰੂ ਨਾਨਕ ਸਾਹਿਬ ਤੋਂ ਜਿੱਥੋਂ ਸਿੱਖੀ ਸ਼ੁਰੂ ਹੁੰਦੀ ਹੈ।
ਹਾਂ। ਹੂੰ। ਹਾਂਜੀ।
ਰਾਏ ਬੁਲਾਰ ਮੁਹੰਮਦ ਦੀ ਪੱਟੀ ਕੌਣ ਥਾ?
ਹੂੰ।
ਭਾਈ ਮਰਦਾਨਾ ਕੌਣ ਥੀ?
ਹੂੰ।
ਦੌਲਤ ਦਾਈ ਕੌਣ ਥੀ?
ਹੂੰ।
ਦੌਲਤ ਖਾਨ ਲੋਧੀ ਪਠਾਨ ਕੌਣ ਥਾ?
ਹੂੰ।
ਅ, ਸੂਫੀ ਮੀਆਂ ਮੀਰ ਕੌਣ ਥੇ?
ਬਿਲਕੁਲ।
ਸੂਫੀ ਅ, ਬਾਬਾ ਫਰੀਦ ਕੌਣ ਥੇ?
ਹੂੰ।
ਗਨੀ ਖਾਨ ਨਬੀ ਖਾਨ ਕੌਣ ਥੇ?
ਹੂੰ।
ਰਾਏ ਕੱਲਾ ਕੌਣ ਥੇ? ਹੈ ਨਾ, ਇਹ ਸਾਰੇ ਫਿਰ ਮੁਸਲਮਾਨ ਕਿੱਥੇ ਚਲੇ ਗਏ?
ਹੂੰ। ਹੂੰ।
ਠੀਕ ਹੈ ਨੀ? ਇਹ ਤਾਂ ਚਲੋ ਇਤਿਹਾਸ ਦੀਆਂ ਗੱਲਾਂ ਨੇ।
ਹਾਂਜੀ।
ਤੁਸੀਂ ਅੱਜ ਦੇਖੋ, ਅੱਜ ਜਿਹੜਾ ਪੰਜਾਬ ਹੈ ਇੱਥੇ ਹਮੇਸ਼ਾ ਹੀ ਸ- ਮੈਂ ਅਕਸ- ਅਕਸਰ ਕਹਿਣਾ ਹੁੰਦਾ, ਜਿਹੜਾ ਅਜੋਕਾ ਪੰਜਾਬ ਸਾਡਾ ਸੰਤਾਲੀ ਤੋਂ ਬਾਅਦ ਇੱਥੇ ਜਿਹੜਾ ਪੰਜਾਬ ਦਾ ਹਾਕਮ ਹੈ, ਮੁੱਖ ਮੰਤਰੀ ਆ, ਉਹ ਹਮੇਸ਼ਾ ਸਿੱਖ ਕੌਮ ਜਾਂ ਸਿੱਖ ਧਰਮ ਨਾਲ ਸੰਬੰਧਿਤ ਹੀ ਬਣਦਾ ਰਿਹਾ।
ਹਾਂਜੀ, ਹਾਂਜੀ। ਹੂੰ। ਹਾਂ।
ਤੇ ਪੰਜਾਬ ਸੰਤਾਲੀ ਤੋਂ ਬਾਅਦ ਕਿੰਨੇ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋਈਆਂ ਨੇ, ਕਿੰਨੀ ਵਾਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ।
ਹਾਂ। ਹਾਂ।
ਹਾਕਮ ਸਿੱਖ, ਪੁਲਿਸ ਸਿੱਖਾਂ ਦੀ, ਸੂਬਾ ਸਿੱਖਾਂ ਦਾ, ਤੇ ਫਿਰ ਹੁਣ ਖਾਲਸੇ ਨੂੰ ਜ਼ਾਲਮ ਕਹਾਂਗੇ ਅਸੀਂ, ਸਿੱਖਾਂ ਨੂੰ ਜ਼ਾਲਮ ਕਹਾਂਗੇ?
ਹੂੰ। ਹੂੰ।
ਨਹੀਂ ਕਹਿ ਸਕਦੇ ਨਾ।
ਹੂੰ।
ਜਦੋਂ ਇਹ ਨਹੀਂ ਕਹਿ ਸਕਦੇ ਤਾਂ ਫਿਰ ਕਿਸੇ ਮੁਗਲ ਹਾਕਮ ਵੱਲੋਂ ਕੀ- ਕੀਤੀ ਵਧੀਕੀ ਕਰਕੇ ਇਸਲਾਮ ਤੇ ਮੁਸਲਮਾਨਾਂ ਨੂੰ ਜ਼ਾਲਮ ਕਿਵੇਂ ਕਿਹਾ ਜਾ ਸਕਦਾ ਹੈ?
ਹੂੰ। ਹੂੰ।
ਕਿਹੜਾ ਨਿਆਂ ਹੈ? ਇਹ ਕਿਹੜਾ ਧਰਮ ਹੈ?
ਹੂੰ। ਹੂੰ।
ਜਿਸ ਦਾ ਦੋਸ਼ ਹੋਵੇ ਉਸ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਅ, ਉਹ ਹੈ ਨਾ ਅ, ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪੰਜਵਾਂ ਅੰਗ ਚਾਰ ਸੌ ਛੇ, ਅਹਿ ਕਰ ਕਰੇ ਸੋ ਅਹਿ ਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ।
ਬਿਲਕੁਲ। ਹੂੰ। ਹੂੰ।
ਕਿਸੇ ਇੱਕ ਦੇ ਕੀਤੇ ਜੁਰਮ 'ਚ ਕਿਸੇ ਇੱਕ ਦੇ ਕੀਤੇ ਦੋਸ਼ ਦੂਜੇ ਨੂੰ ਫੜਨਾ ਕੋਈ ਯੋਗ ਤੇ ਚੰਗੀ ਗੱਲ ਨਹੀਂ ਹੈ।
ਬਿਲਕੁਲ।
ਜਿਸ ਦਾ ਦੋਸ਼ ਹੋਵੇ ਉਸੇ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਕਰੇ ਕੋਈ ਭਰੇ ਕੋਈ, ਇਹ ਗੱਲ ਨਿਆਂਪੂਰਵਕ ਨਹੀਂ ਕਹੀ ਜਾ ਸਕਦੀ।
ਹੂੰ। ਹੂੰ। ਹੂੰ, ਹੂੰ। ਕੋਈ ਅਫਸੋਸ ਹੈ ਕਿ ਅ, ਜਿਸ ਤਰ੍ਹਾਂ ਘੱਟ ਗਿਣਤੀਆਂ ਦੀ ਅ, ਕੌਮ ਨੂੰ ਹਮੇਸ਼ਾ ਉਹ ਚੀਜ਼ ਰੁਤਬੇ ਨਹੀਂ ਮਿਲੇ, ਜਿਸ ਤਰ੍ਹਾਂ ਹੁਣ ਤੁਹਾਡੀ ਕੌਮ ਹੈ, ਉਹਦੇ ਵਿੱਚ ਅੱਜ ਤੱਕ ਮੁੱਖ ਮੰਤਰੀ ਪੰਜਾਬ ਦੇ ਵਿੱਚ ਕੋਈ ਮੁਸਲਮ ਨਹੀਂ ਬਣਿਆ, ਕੋਈ ਵ- ਵੱਡੇ ਅਹੁਦਿਆਂ ਦੇ ਵਿੱਚ ਨਹੀਂ ਗਏ, ਤਾਂ ਇਹ ਚੀਜ਼ ਦਾ ਹੈ ਅਫਸੋਸ ਕਦੇ?
ਦੇਖੋ, ਅੱਜ ਕੱਲ੍ਹ ਜਿਹੜੇ ਹਾਕਮ ਨੇ ਨਾ, ਇਹ ਇਹਨਾਂ ਦਾ ਮੈਂ ਜਿਵੇਂ ਪਹਿਲਾਂ ਕਿਹਾ, ਇਹਨਾਂ ਦਾ ਕੋਈ ਕੌਮ ਧਰਮ ਨਹੀਂ ਹੁੰਦੀ।
ਹੂੰ।
ਇਹਨਾਂ ਦੀ ਜਿਹੜੀ ਕੌਮ ਧਰਮ ਹੁੰਦੀ ਹੈ, ਇਹਨਾਂ ਦੀ ਹਕੂਮਤ ਕੁਰਸੀ ਹੁੰਦੀ ਹੈ।
ਬਿਲਕੁਲ।
ਇਹ ਆਪਣੀ ਕੁਰਸੀ ਲਈ ਹਰ ਤਰ੍ਹਾਂ ਦੇ ਜਾਇਜ਼ ਤੇ ਨਜਾਇਜ਼ ਢੰਗ ਅਪਣਾਉਂਦੇ ਨੇ।
ਹੂੰ।
ਤੇ ਜਿਹੜੀ ਇਹ ਇਸ ਕਰਕੇ ਇਹਨਾਂ ਪਰ ਨਾ ਕੋਈ ਦੁੱਖ ਹੈ, ਕਿਉਂਕਿ ਇਹਨਾਂ ਦੀ ਫਿਤਰਤ ਹੈ ਡਿਵਾਈਡ ਐਂਡ ਰੂਲ।
ਹੂੰ।
ਇਹ ਧਰਮ ਦੇ ਨਾਮ ਤੇ, ਕੌਮ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਇਲਾਕੇ ਦੇ ਨਾਮ ਤੇ ਲੋਕਾਂ ਨੂੰ ਵੰਡ ਕੇ ਆਪਣੀ ਵੋਟ ਲੈਂਦੇ ਨੇ।
ਹੂੰ।
ਉਹ ਚੱਲਦਾ ਆ ਰਿਹਾ, ਚ- ਚੱਲਦਾ ਅ, ਜਾਊਗਾ ਇਹ।
ਹੂੰ।
ਅ, ਲੋਕ ਅੱਜ ਤਾਂ ਬਲਕਿ ਧਰਮ ਦੇ ਹੋਕੇ ਲਾ ਲਾ ਕੇ ਹਕੂਮਤਾਂ ਹਾਸਲ ਕੀਤੀਆਂ ਜਾਂਦੀਆਂ, ਚ- ਚਲਾਈਆਂ ਜਾਂਦੀਆਂ ਨੇ, ਤੇ ਇਸ ਲਈ ਇਹ ਇਹ ਕੰਮ ਸ਼ੁਰੂ ਤੋਂ ਚੱਲਦਾ ਰਿਹਾ।
ਹੂੰ।